ਤੇ ਮੇਰਾ ਬਾਪੂ ਮਿੱਟੀ ਨਾਲ ਮੈਨੂੰ ਜੋੜ ਕੇ ਗਿਆ ਤੇ ਮੈਂ ਮਿੱਟੀ ਨਾਲ ਜੁੜਿਆ ਕੁਝ ਕਰਨਾ ਚਾਹਣਾ। ਸਿੱਧੂ ਮੂਸੇਵਾਲੇ ਨੇ ਜੋੜਨ ਦੀ ਕੋਸ਼ਿਸ਼ ਕੀਤੀ ਪਰ ਜੋੜ ਨਹੀਂ ਰਿਹਾ ਜੀ। ਤੁਹਾਡੇ ਮਾਧਿਅਮ ਰਾਹੀਂ ਮੈਂ ਜਨਤਾ ਨੂੰ ਜ਼ਰੂਰ ਸਵਾਲ ਕਰੂੰਗਾ ਵੀ ਇਹ ਧਰਤੀ ਗੁਰੂਆਂ ਦੀ ਹੈ, ਬਾਹਰ ਜਾ ਕੇ ਤੁਸੀਂ ਕਿੱਥੋਂ ਲੱਭ ਲਓਗੇ? ਇੱਥੋਂ ਦਾ ਪੌਣ ਪਾਣੀ, ਇੱਥੋਂ ਦਾ ਖਾਣਾ ਪੀਣਾ, ਇੱਥੋਂ ਦੇ ਸੰਸਕਾਰ, ਇੱਥੋਂ ਦਾ ਕਲਚਰ,
ਇੱਥੋਂ ਦਾ ਆਪਣਾਪਨ ਵੀ ਨਹੀਂ ਹੈ ਉੱਥੇ ਜਾ ਕੇ ਜੇ ਗੱਲ ਕਰੀਏ ਤਾਂ।
ਮੈਂ ਕਹਿੰਦਾ ਜੀ ਪੂਰੀ ਮੈਂ ਦੁਨੀਆ ਘੁੰਮ ਆਇਆ ਪਰ ਇਹ ਚੀਜ਼ ਤੁਹਾਨੂੰ ਕਿਤੇ ਨਹੀਂ ਮਿਲਣੀ। Punjabi Industry, ਦਿਲ ਆਪਣਾ ਪੰਜਾਬੀ, ਮਿੱਟੀ ਵਾਜਾਂ ਮਾਰਦੀ, ਮੇਰਾ ਪਿੰਡ my home, ਅੱਜ ਦੇ ਰਾਂਝੇ, ਇਹ ਸਾਰੀਆਂ ਫਿਲਮਾਂ ਜਿਹੜੀਆਂ ਪੰਜਾਬ ਦੀ ਮਿੱਟੀ ਨਾਲ ਜੁੜੀਆਂ, ਜਿਨ੍ਹਾਂ ਨੇ ਅੱਜ ਪੰਜਾਬੀ ਸਿਨੇਮਾ ਇੱਥੇ ਲੈ ਕੇ ਆਂਦਾ ਸੀ। ਥੋੜ੍ਹਾ ਜਿਹਾ ਅਫਸੋਸ ਹੋ ਰਿਹਾ ਕਿ Groupism ਜਿਹਾ ਹੋ ਗਿਆ, ਉਹੀ ਗਿਣਤੀ ਦੇ ਆਰਟਿਸਟ ਆ ਜਿਹੜੇ ਹਰ ਫਿਲਮ 'ਚ ਕੰਮ ਕਰ ਰਹੇ ਆ। ਨਵਿਆਂ ਨੂੰ ਵੀ ਮੌਕਾ ਦਿਓ, ਬਹੁਤ ਸਾਰਾ ਯੂਥ ਬੈਠਾ ਹੈ, ਬਹੁਤ ਸਾਰਾ ਟੈਲੈਂਟ ਆ ਸਾਡੇ ਕੋਲ। ਹੁਣ ਨਾਨਕ ਨਾਮ ਜਹਾਜ਼ ਦੇਖੋ, ਮਿਹਨਤ ਕੀਤੀ ਆ।
ਹਾਂ, ਬਹੁਤ ਵਧੀਆ ਵਧੀਆ ਕੰਸੈਪਟ ਲੈ ਕੇ ਫਿਲਮ।
ਮੈਂ ਜੱਸੜ ਹੋਣਾ ਦੀ ਟੀਮ ਨੂੰ, ਗੁਰਪ੍ਰੀਤ ਘੁੱਗੀ ਹੋਣਾ ਨੂੰ, ਜਿੰਨੇ ਉਹਦੇ ਨਾਲ ਜੁੜੇ ਕਲਾਕਾਰ, ਮੈਂ ਕਿਸੇ ਦਾ ਨਾਮ ਭੁੱਲ ਜਾਵਾਂ, ਮੈਂ ਸਾਰਿਆਂ ਦੇ ਦਿਲੋਂ ਕਹਿੰਦਾ ਵੀ ਇਹੋ ਜਿਹੀਆਂ ਫਿਲਮਾਂ ਦੀ ਲੋੜ ਹੈ। ਸਾਡਾ ਕਲਚਰ ਬੜਾ ਵੱਡਾ ਹੈ। ਪਹਿਲਾਂ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ, ਬਿੰਦਰਖੀਏ ਨਾਲ ਮੇਰਾ ਬਹੁਤ ਪਿਆਰ ਸੀ। ਸ਼ਮਸ਼ੇਰ ਸੰਧੂ ਜੀ ਨੇ ਕਿਹਾ ਯਾਰ ਵੀਡੀਓ ਬਣਾਈਏ, ਤੇ ਬਿੰਦਰਖੀਏ ਨੂੰ ਜਦੋਂ ਮੈਂ ਸਟੋਰੀ ਸੁਣਾਈ, ਉਹ ਕਹਿੰਦਾ ਬਾਈ ਕੱਲ੍ਹ ਹੀ ਆ ਰਿਹਾ ਮੈਂ। ਤੇ ਅਸੀਂ ਉਹ ਤਿੰਨ ਦਿਨਾਂ 'ਚ ਗਾਣਾ ਸ਼ੂਟ ਕੀਤਾ ਸੀ। ਉਹ ਪਹਿਲਾ ਗਾਣਾ ਸੀ ਜਿਹਦੇ 'ਚ ਓਰੀਜਨਲ ਗੰਨਾ, ਓਰੀਜਨਲ ਪੁਲਿਸ, ਓਰੀਜਨਲ ਸਾਰੇ ਗੱਡੀਆਂ ਗੁੱਡੀਆਂ, ਸਭ ਕੁਝ ਓਰੀਜਨਲ ਯੂਜ਼ ਕੀਤਾ ਸੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਖਾ Rozana Spokesman ਤੇ ਤੁਹਾਡੇ ਨਾਲ। ਸਾਡੇ Punjabi Industry ਦੇ ਅਜਿਹੇ ਕਲਾਕਾਰ ਨੇ ਜਿਨ੍ਹਾਂ ਨੇ Punjabi Industry ਵਿੱਚ ਹੀ ਨਹੀਂ, pollywood ਤੇ ਹਾਲੀਵੁੱਡ ਤੱਕ ਵੀ ਨਾਮ ਕਮਾਇਆ ਹੈ ਤੇ ਉਹਨਾਂ ਨੇ ਅਵਾਰਡਸ ਵੀ ਜਿੱਤੇ ਨੇ। ਉਹਨਾਂ ਵਿੱਚੋਂ ਇੱਕ ਨੇ darshan singh aulakh ਜੀ। ਆਓ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਵੀ ਉਹਨਾਂ ਦਾ ਐਕਸਪੀਰੀਅੰਸ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੀ ਟੀਮ ਦਾ।
ਕਿਵੇਂ ਹੋ?
ਬਹੁਤ ਕਿਰਪਾ ਹੈ ਉਸ ਵਾਹਿਗੁਰੂ ਦੀ, ਚੜ੍ਹਦੀ ਕਲਾ ਪੰਜਾਬੀ।
ਤੁਸੀਂ pollywood, ਹਾਲੀਵੁੱਡ ਤੱਕ ਐਕਸਪੀਰੀਅੰਸ ਕੀਤਾ, ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਬਹੁਤ ਖੂਬਸੂਰਤ ਐਕਸਪੀਰੀਅੰਸ ਲਾਈਫ ਦਾ, ਇੱਕ ਸਭ ਤੋਂ ਵਧੀਆ ਚੜ੍ਹਦੀ ਕਲਾ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ, ਮਾਂ ਬਾਪ ਦੀ ਬਦੌਲਤ ਅੱਜ ਤੁਹਾਡੇ ਸਾਹਮਣੇ ਬੈਠਾ।
ਅ, ਤੁਸੀਂ ਇੱਕ ਲਾਈਨ ਪ੍ਰੋਡਿਊਸਰ ਵਜੋਂ ਕੰਮ ਕੀਤਾ ਹੈ। ਅ, ਇੱਕ ਲਾਈਨ ਪ੍ਰੋਡਿਊਸਰ ਨੂੰ ਨਾ ਕਿਤੇ ਮਤਲਬ ਜੇ ਐਕਟਰ ਦੀ, ਆਰਟਿਸਟ ਦੀ ਗੱਲ ਕਰਦੀ, ਐਕਟਰ ਦੀ ਗੱਲ ਕਰਦੀ, ਉਹਨਾਂ ਨੂੰ ਅੱਗੇ ਰੱਖਦਾ, ਪਰ ਇੱਕ ਲਾਈਨ ਪ੍ਰੋਡਿਊਸਰ ਦੀ ਕੀ ਵੈਲਿਊ ਹੈ, ਉਹ ਇੰਡਸਟਰੀ 'ਚ ਹਲੇ ਵੀ ਘੱਟ ਹੈ। ਮਤਲਬ ਉਹਨਾਂ ਨੂੰ ਨਹੀਂ ਪਤਾ ਇੱਕ ਲਾਈਨ ਪ੍ਰੋਡਿਊਸਰ ਕੰਮ ਬਹੁਤ ਕਰਦਾ, ਠੀਕ ਹੈ, ਲੋਕੇਸ਼ਨ ਦੇਖਣੀ, ਤੁਸੀਂ ਸਾਰਾ ਕੁਝ ਕੰਮ ਕਰਨਾ, ਪਰ ਉਹ ਘੱਟ ਹੈ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ ਲਾਈਨ ਪ੍ਰੋਡਿਊਸਰ ਹੈ ਨਾ ਜੀ, ਜਿਵੇਂ ਸਾਈਕਲ ਦਾ ਚੱਕਰ ਹੁੰਦਾ, ਪਹੀਆ ਹੁੰਦਾ ਜੀ, ਉਹ ਜਿਸ ਚੀਜ਼ 'ਤੇ ਘੁੰਮਦਾ ਉਹਦੇ ਆਸੇ-ਪਾਸੇ ਕਿੰਨੀਆਂ ਤਾਰਾਂ ਹੁੰਦੀਆਂ, ਕਿੰਨੇ ਉਹ ਸਾਰੇ ਲੋਕ ਉਹਦੇ ਨਾਲ ਜੁੜੇ ਹੁੰਦੇ, ਪੂਰੀ ਫਿਲਮ ਦੇ ਲੋਕ। ਜਿਵੇਂ ਤੁਸੀਂ ਦੱਸਿਆ ਵੀ ਲਾਈਨ ਪ੍ਰੋਡਿਊਸਰ ਦੀ ਜੋਬ ਬਹੁਤ ਵੱਡੀ ਜੋਬ ਹੈ, ਪਰ ਨਾਲ ਹੀ ਥੈਂਕਲੈਸ ਜੋਬ ਹੈ। ਜਦੋਂ ਕੰਮ ਹੋ ਜਾਂਦਾ, ਫਿਲਮ ਖਤਮ ਹੋ ਜਾਂਦੀ ਹੈ, ਤੇ ਲਾਈਨ ਪ੍ਰੋਡਿਊਸਰ 'ਤੇ ਸਾਰਾ ਨਜ਼ਲਾ ਡਿੱਗ ਪੈਂਦਾ ਵੀ ਆਹ ਕੰਮ ਹੋਰ ਵਧੀਆ ਹੋ ਸਕਦਾ ਸੀ, ਆਹ ਕੰਮ ਹੋਰ ਵਧੀਆ ਹੋ ਸਕਦਾ ਸੀ। ਇਹ ਸੋਚ ਹੈ ਇੰਡਸਟਰੀ ਦੇ ਵਿੱਚ ਲੋਕਾਂ ਦੀ। ਜਿਹੜੇ ਚੰਗੇ ਲੋਕ ਆ, ਜਿਨ੍ਹਾਂ ਨਾਲ ਮੈਂ ਕੰਮ ਕੀਤਾ, ਯਸ਼ ਚੋਪੜਾ ਜੀ, ਮਨਮੋਹਨ ਜੀ, ਇਮਤਿਆਜ਼ ਅਲੀ, ਸ਼ਾਦ ਅਲੀ, ਅਤੇ ਇਹ ਜਿਹੜੇ ਵੱਡੇ ਡਾਇਰੈਕਟਰ ਹੈ ਜਿਨ੍ਹਾਂ ਨਾਲ ਮੈਂ ਕੰਮ ਕੀਤਾ, ਅਤੇ ਇਹਨਾਂ ਨਾਲ ਕੰਮ ਕਰਕੇ ਜਿਹੜਾ ਐਕਸਪੀਰੀਅੰਸ ਇਸ ਤਰ੍ਹਾਂ ਦਾ, ਸਕੂਲਿੰਗ ਇੰਨੀ ਵਧੀਆ ਹੋਈ ਅਤੇ ਕਿਤੇ ਮਹਿਸੂਸ ਨਹੀਂ ਹੋਇਆ। ਪਰ ਕੁਛ ਲੋਕ ਆਉਂਦੇ ਨੇ ਨਵੇਂ ਜਿਨ੍ਹਾਂ ਨਾਲ ਇਸ ਤਰ੍ਹਾਂ ਦਾ ਕੰਮ ਕਰਕੇ, ਮਿਹਨਤ ਕਰਕੇ ਮਹਿਸੂਸ ਹੁੰਦਾ। ਪਰ ਬਹੁਤ ਮੈਨੂੰ ਲੱਗਿਆ ਮੇਰੀ ਜੋਬ ਵਧੀਆ, ਕਿਉਂਕਿ ਮੈਂ ਪੰਜਾਬ ਲਈ ਕੰਮ ਕਰ ਰਿਹਾ, ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੇ ਯੂਥ ਲਈ, ਪੰਜਾਬ ਨੂੰ ਕੰਮ ਮਿਲ ਰਿਹਾ, ਕਿੰਨੇ ਲੋਕ ਕੰਮ ਕਰ ਰਹੇ ਆ, ਕਿੰਨੇ ਲੋਕਾਂ ਦਾ ਘਰ ਚੱਲ ਰਿਹਾ। ਮੇਰੇ ਲਈ ਸਭ ਤੋਂ ਵੱਡੀ ਇਹੀ ਖੁਸ਼ੀ ਆ। ਪੰਜਾਬ ਗੌਰਮੈਂਟ ਨੂੰ ਕਿੰਨਾ ਰੈਵਨਿਊ ਜਾਂਦਾ।
ਜਨਰੇਟ।
ਇੱਕ ਸ਼ੂਟਿੰਗ ਹੁੰਦੀ ਆ, ਪੰਜ ਤੋਂ ਦਸ ਹਜ਼ਾਰ ਲੋਕ ਜੁੜਦੇ ਨੇ ਅਤੇ ਉਹ ਸਾਰਾ ਜਨਰੇਟ ਜਿੰਨਾ ਰੈਵਨਿਊ, ਹੋਟਲ ਹੋ ਗਏ, ਟਰਾਂਸਪੋਰਟ ਹੋ ਗਈ, ਕੈਟਰਿੰਗ ਹੋ ਗਈ, ਲੋਕੇਸ਼ਨਾਂ ਹੋ ਗਈਆਂ, ਬਹੁਤ ਸਾਰਾ ਜਿਹੜਾ ਰੈਵਨਿਊ ਸਰਕਾਰਾਂ ਨੂੰ ਜਾਂਦਾ ਅਤੇ ਸਰਕਾਰਾਂ ਨੂੰ ਵੀ ਇਹਦੇ 'ਤੇ ਕੰਮ ਕਰਨ ਦੀ ਲੋੜ ਹੈ, ਕਿਉਂਕਿ ਅਸੀਂ ਤਾਂ ਕੰਮ ਕਰ ਹੀ ਰਹੇ ਹਾਂ।
ਕੰਮ ਕਰ।
ਹਾਂਜੀ ਹਾਂਜੀ।
ਅ, ਤੁਸੀਂ pollywood ਦੀ ਵੱਡੀ ਫਿਲਮ ਸਲਮਾਨ ਖਾਨ ਜੀ ਨਾਲ ਕੰਮ ਕੀਤਾ ਹੈ, ਠੀਕ ਹੈ, ਸੁਲਤਾਨ 'ਚ ਕੰਮ ਕੀਤਾ ਹੈ, ਠੀਕ ਹੈ, ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਮੇਰਾ ਸਲਮਾਨ ਖਾਨ ਨਾਲ ਸਭ ਤੋਂ ਪਹਿਲੀ ਫਿਲਮ ਹੀਰੋਜ਼ ਸੀ ਮੇਰੀ, ਉਹਦੇ 'ਚ ਉਹਨਾਂ ਦੇ ਭਰਾ ਦਾ ਰੋਲ ਕੀਤਾ ਸੀ। ਫਿਰ ਆਈ ਮੇਰੀ ਬਜਰੰਗੀ ਭਾਈਜਾਨ, ਸਟੇਸ਼ਨ ਮਾਸਟਰ ਵਾਲਾ ਜਿਹੜਾ ਕਰੈਕਟਰ ਸੀ, ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਨੂੰ ਯਾਦ ਆ ਮੈਂ ਕਰਤਾਰਪੁਰ ਸਾਹਿਬ ਗਿਆ ਸੀ ਮੱਥਾ ਟੇਕਣ ਅਤੇ ਉੱਥੇ ਲੋਕਾਂ ਨੂੰ ਪਤਾ ਲੱਗ ਗਿਆ ਅਤੇ ਮੇਰੇ ਲੋਕਾਂ ਨੇ ਮੋਢੇ ਜਿਹੜੇ ਆ ਫੋਟੋ ਕਰਵਾ ਕਰਵਾ ਕੇ ਤੋੜਤੇ ਸੀਗੇ ਅਤੇ ਖੁਸ਼ੀ ਹੋਈ ਉਸ ਦਰ 'ਤੇ, ਮੇਰੇ ਗੁਰੂ ਨਾਨਕ ਦੇਵ ਜੀ ਦੇ ਦਰ 'ਤੇ ਮੈਨੂੰ ਉਹ ਸਤਿਕਾਰ ਮਿਲਿਆ, ਬੜਾ ਚੰਗਾ ਲੱਗਿਆ। ਅਤੇ ਜਿਹੜੀ ਸੁਲਤਾਨ ਦੇ ਵਿੱਚ ਸਟੇਸ਼ਨ ਮਾਸਟਰ ਵਾਲਾ ਉਹ ਸੀ ਇੰਜਨ ਡਰਾਈਵਰ ਦਾ, ਅਤੇ ਉਹਦਾ ਵੀ ਬੜਾ ਪਿਆਰ ਮਿਲਿਆ। ਸਲਮਾਨ, ਫਿਰ ਸ਼ਾਹਰੁਖ ਖਾਨ ਨਾਲ ਕੰਮ ਕੀਤਾ, ਵੀਰ ਜ਼ਾਰਾ ਤੋਂ ਲੈ ਕੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ ਅਤੇ ਉਹਨਾਂ ਨਾਲ ਇੱਕ ਲੰਮਾ ਸਫ਼ਰ ਹੈ, ਯਸ਼ ਚੋਪੜਾ ਜੀ ਵਰਗਿਆਂ ਡਾਇਰੈਕਟਰਾਂ ਨਾਲ। ਫਿਰ Hollywood zero dark thirty, Kathryn Bigelow ਨਾਲ ਕੰਮ ਕਰਨਾ, ਹਾਂ, ਫਿਰ ਉਹਨੂੰ ਔਸਕਰ ਮਿਲਣਾ, ਫਿਰ ਉਹਦੇ 'ਚ ਐਜ਼ ਐਕਟਰ ਕੰਮ ਕਰਨਾ, I S I ਜਿਹੜਾ ਚੀਫ ਦਿਖਾਇਆ ਸੀ ਉਹ ਮੈਂ ਕਰੈਕਟਰ ਕੀਤਾ ਸੀ।
ਹਾਂ ਹਾਂ ਅਵਾਰਡ ਵਿਨਿੰਗ ਫਿਲਮ ਹੈ ਉਹ।
ਅਤੇ ਇਹ ਚੀਜ਼ਾਂ ਜਿਹੜੀਆਂ ਲਾਏ ਮੈਨੂੰ ਲੱਗਦਾ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਵੱਡੀਆਂ ਪ੍ਰਾਪਤੀਆਂ ਨੇ, ਜਿਨ੍ਹਾਂ ਨੂੰ ਦੇਖਣ ਤੋਂ ਬਾਅਦ ਮੇਰੇ ਲਈ ਕੁਛ ਰਹਿ ਨਹੀਂ ਜਾਂਦਾ। ਅਤੇ ਗੌਰਮੈਂਟ ਆਫ ਇੰਡੀਆ ਵੱਲੋਂ ਸਿਨੇਮੈਟਿਕ ਟੂਰਿਜ਼ਮ ਦਾ ਅਵਾਰਡ ਮਿਲਣਾ, ਹੋਰ ਬਹੁਤ ਸਾਰੇ ਅਵਾਰਡ, ਮੇਰੇ ਘਰੇ ਜਗ੍ਹਾ ਨਹੀਂ ਰੱਖਣ ਨੂੰ।
ਤਾਂ ਹੀ ਅਸੀਂ ਕਿਹਾ ਨਾ ਵੀ ਉਹਨਾਂ ਨੂੰ ਬਹੁਤ ਅਵਾਰਡ ਮਿਲੇ ਨੇ ਤੇ ਉਹ ਡਿਜ਼ਰਵ ਕਰਦੇ ਨੇ ਉਹ।
ਮੇਰਾ ਉਹ ਮਾਲਕ ਆ, ਪਰਮਾਤਮਾ ਜਿਹਨੇ ਮੈਨੂੰ ਇਸ ਕਾਬਲ ਬਣਾਇਆ। ਤੁਹਾਡੇ ਵਰਗੇ ਲੋਕ, ਚੰਗੇ ਲੋਕ ਆ ਜਿਹੜਾ ਮੇਰਾ ਸਤਿਕਾਰ ਕਰਦੇ ਮੇਰੀਆਂ ਫਿਲਮਾਂ ਦਾ ਅਤੇ ਪਿਆਰ ਦਿੰਦੇ ਆ। ਇਨਸਾਨ ਲਈ ਇਸ ਤੋਂ ਵੱਡਾ ਕੁਛ ਨਹੀਂ ਹੈਗਾ ਜੀ।
ਕੋਈ ਅਜਿਹਾ ਰੋਲ ਹੈ ਜਿਹੜਾ ਤੁਸੀਂ ਹੁਣ ਤੱਕ ਨਹੀਂ ਕੀਤਾ ਪਰ ਕਰਨਾ ਹੈ ਤੁਸੀਂ?
ਮੈਂ ਨਾ ਪੰਜਾਬ ਦੀ ਮਿੱਟੀ ਦਾ ਪੁੱਤ ਹਾਂ ਅਤੇ ਮੇਰਾ ਬਾਪੂ ਮਿੱਟੀ ਨਾਲ ਮੈਨੂੰ ਜੋੜ ਕੇ ਗਿਆ ਅਤੇ ਮੈਂ ਮਿੱਟੀ ਨਾਲ ਜੁੜਿਆ ਕੁਛ ਕਰਨਾ ਚਾਹੁੰਦਾ ਵੀ ਅੱਜ ਅਸੀਂ ਪੰਜਾਬ ਦਾ ਯੂਥ ਮਿੱਟੀ ਤੋਂ ਟੁੱਟ ਚੁੱਕਿਆ। ਸਿੱਧੂ ਮੂਸੇਵਾਲੇ ਨੇ ਜੋੜਨ ਦੀ ਕੋਸ਼ਿਸ਼ ਕੀਤੀ ਪਰ ਜੋੜ ਨਹੀਂ ਰਿਹਾ ਜੀ। ਟਿਲ ਸਭ ਬਾਹਰ ਜਾ ਕੇ ਲੇਬਰ ਕਰਨਾ ਚਾਹੁੰਦੇ ਆ, ਆਪਣੇ ਘਰ ਦੀ ਖੇਤੀ ਨਹੀਂ ਕਰਨਾ ਚਾਹੁੰਦੇ। ਆਪਣਾ ਘਰ ਵੇਚ ਰਹੇ ਆ, ਜ਼ਮੀਨਾਂ ਵੇਚ ਰਹੇ ਆ। ਇਹ ਬੜਾ ਮੰਦਭਾਗਾ ਹੈ, ਬੜਾ ਦੁਖਦਾਈ ਹੈ, ਕਿਉਂਕਿ ਮੈਨੂੰ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਜਨਤਾ ਨੂੰ ਸ਼ੁਰੂ ਸਵਾਲ ਕਰੂੰਗਾ ਵੀ ਇਹ ਧਰਤੀ ਗੁਰੂਆਂ ਦੀ ਹੈ, ਬਾਹਰ ਜਾ ਕੇ ਤੁਸੀਂ ਕਿੱਥੋਂ ਲੱਭ ਲਓਗੇ? ਇੱਥੋਂ ਦਾ ਪੌਣ ਪਾਣੀ, ਇੱਥੋਂ ਦਾ ਖਾਣਾ ਪੀਣਾ, ਇੱਥੋਂ ਦੇ ਸੰਸਕਾਰ, ਇੱਥੋਂ ਦਾ ਕਲਚਰ।
ਇੱਥੋਂ ਦਾ ਆਪਣਾਪਨ ਵੀ ਨਹੀਂ ਹੈ ਉੱਥੇ ਜਾ ਕੇ ਜੇ ਗੱਲ ਕਰੀਏ ਤਾਂ।
ਮੈਂ ਕਹਿੰਦਾ ਜੀ ਪੂਰੀ ਮੈਂ ਦੁਨੀਆ ਘੁੰਮ ਆਇਆ, ਪਰ ਇਹ ਚੀਜ਼ ਤੁਹਾਨੂੰ ਕਿਤੇ ਨਹੀਂ ਮਿਲਣੀ। ਇਸ ਕਰਕੇ ਪੰਜਾਬ ਨੂੰ ਜੋੜੋ, ਤੋੜੋ ਨਾ।
Punjabi Industry ਬਾਰੇ ਕੀ ਸੋਚਦੇ ਹੋ, ਕਿਵੇਂ ਦੀ ਹੈ? ਮਤਲਬ ਅੱਜ ਕੱਲ੍ਹ ਜਿਵੇਂ ਫਿਲਮਾਂ ਆ ਰਹੀਆਂ ਨੇ, ਹੁਣ ਲੋਕਾਂ ਦਾ ਨਜ਼ਰੀਆ ਬਦਲੂਗਾ Punjabi Industry ਨੂੰ ਜਿਵੇਂ ਉਹ ਦੇਖਦੇ ਸੀ?
ਅਸੀਂ ਮੈਨੂੰ ਯਾਦ ਆ ਸ਼ਹੀਦ ਮੁਹੱਬਤ ਬੂਟਾ ਸਿੰਘ, ਨੈਸ਼ਨਲ ਅਵਾਰਡ ਮਿਲਿਆ, ਮੈਂ ਸਵਰਨੇ ਵਾਲਾ ਕਰੈਕਟਰ ਕੀਤਾ। ਸ਼ਹੀਦ ਊਧਮ ਸਿੰਘ ਰਾਜ ਬੱਬਰ ਸਾਹਿਬ ਨਾਲ, ਸ਼ਹੀਦ ਆਜ਼ਮ ਭਗਤ ਸਿੰਘ ਸੋਨੂ ਸੂਦ ਨਾਲ, ਵੀਰ ਜ਼ਾਰਾ, ਇਹ ਚਾਰ ਫਿਲਮਾਂ ਉਹ ਸੀ ਜਿਨ੍ਹਾਂ ਨੂੰ ਨੈਸ਼ਨਲ ਅਵਾਰਡ ਮਿਲਿਆ ਅਤੇ ਸਾਨੂੰ ਉਸ ਫਿਲਮਾਂ ਨੇ ਬਹੁਤ ਵੱਡਾ ਨਾਮ ਦਿੱਤਾ, ਬਹੁਤ ਸਤਿਕਾਰ ਦਿੱਤਾ। Punjabi Industry, ਦਿਲ ਆਪਣਾ ਪੰਜਾਬੀ, ਮਿੱਟੀ ਵਾਜਾਂ ਮਾਰਦੀ, ਮੇਰਾ ਪਿੰਡ my home, ਅੱਜ ਦੇ ਰਾਂਝੇ, ਰੌਕੀ ਮੈਂਟਲ, ਅੰਬਰਸਰੀਆ, ਮੈਂ ਬਹੁਤ ਸਾਰੀਆਂ ਫਿਲਮਾਂ ਦੇ ਨਾਂ ਆਪਣੇ ਭੁੱਲ ਜਾਂਦਾ। ਇਹ ਸਾਰੀਆਂ ਫਿਲਮਾਂ ਜਿਹੜੀਆਂ ਪੰਜਾਬ ਦੀ ਮਿੱਟੀ ਨਾਲ ਜੁੜੀਆਂ, ਜਿਨ੍ਹਾਂ ਨੇ ਅੱਜ ਪੰਜਾਬੀ ਸਿਨੇਮਾ ਇੱਥੇ ਲੈ ਕੇ ਆਂਦਾ ਸੀ। ਪਰ ਤੁਹਾਡੇ ਮਾਧਿਅਮ ਰਾਹੀਂ ਮੈਂ ਕਹੂੰਗਾ ਵੀ ਅੱਜ ਥੋੜ੍ਹਾ ਜਿਹਾ ਅਫਸੋਸ ਹੋ ਰਿਹਾ ਕਿ ਗਰੁੱਪਿਜ਼ਮ ਜਿਹਾ ਹੋ ਗਿਆ ਪੰਜਾਬੀ ਸਿਨੇਮਾ 'ਚ, ਗਰੁੱਪ ਜੇ ਬਣ ਗਏ। ਇਹ ਬੜਾ ਮੰਦਭਾਗਾ ਇੰਡਸਟਰੀ ਲਈ। ਗਰੁੱਪ ਬਣਾਓ, ਸਾਰਿਆਂ ਨੂੰ ਨਾਲ ਲੈ ਕੇ ਬਣਾਓ। ਉਹੀ ਗਿਣਤੀ ਦੇ ਆਰਟਿਸਟ ਆ ਜਿਹੜੇ ਹਰ ਫਿਲਮ 'ਚ ਕੰਮ ਕਰ ਰਹੇ ਆ, ਨਵਿਆਂ ਨੂੰ ਵੀ ਮੌਕਾ ਦਿਓ। ਬਹੁਤ ਸਾਰਾ ਯੂਥ ਬੈਠਾ, ਬਹੁਤ ਸਾਰਾ ਟੈਲੈਂਟ ਆ ਸਾਡੇ ਕੋਲ, ਉਹਨਾਂ ਨੂੰ ਵੀ ਦਿਓ ਕੰਮ ਯਾਰ, ਕਿਉਂਕਿ ਇੰਡਸਟਰੀ ਗਰੋ ਕਰੇ। ਜੇ ਅਸੀਂ ਇੱਕ ਟਾਈਪ ਦਾ ਹਾਸੋਹੀਣਾ ਸਿਨੇਮਾ ਲੈ ਕੇ ਬਣਾਵਾਂਗੇ, ਜੋ ਦੁਰਦਸ਼ਾ ਹੋਈ ਹੈ ਪਿੱਛੇ, ਹੁਣ ਨਾਨਕ ਨਾਮ ਜਹਾਜ਼ ਦੇਖੋ ਮਿਹਨਤ ਕੀਤੀ ਆ।
ਹਾਂ, ਬਹੁਤ ਵਧੀਆ ਵਧੀਆ ਕੰਸੈਪਟ ਲੈ ਕੇ ਫਿਲਮ।
ਮੈਂ ਜੱਸੜ ਹੋਣਾ ਦੀ ਟੀਮ ਨੂੰ, ਗੁਰਪ੍ਰੀਤ ਘੁੱਗੀ ਹੋਣਾ ਨੂੰ, ਜਿੰਨੇ ਉਹਦੇ ਨਾਲ ਜੁੜੇ ਕਲਾਕਾਰ, ਮੈਂ ਕਿਸੇ ਦਾ ਨਾਮ ਭੁੱਲ ਜਾਵਾਂ, ਮੈਂ ਸਾਰਿਆਂ ਦੇ ਦਿਲੋਂ ਕਹਿੰਦਾ ਵੀ ਇਹੋ ਜਿਹੀਆਂ ਫਿਲਮਾਂ ਦੀ ਲੋੜ ਹੈ। ਸਾਡਾ ਕਲਚਰ ਬੜਾ ਵੱਡਾ ਹੈ, ਸਾਡੇ ਕੋਲ ਬਹੁਤ ਸਾਡੇ ਯੋਧੇ ਹੋਏ ਆ, ਉਹਨਾਂ 'ਤੇ ਫਿਲਮਾਂ ਬਣਾਓ, ਪੰਜਾਬ ਦੀ ਜਵਾਨੀ 'ਤੇ ਕੁਛ ਬਣਾਓ। ਅੱਜ ਲੋੜ ਹੈ ਪੰਜਾਬ ਨੂੰ, ਇਹੋ ਜਿਹੀਆਂ ਚੀਜ਼ਾਂ ਲੈ ਕੇ ਆਓ ਤਾਂ ਜੋ ਅਸੀਂ ਪੰਜਾਬ ਜਿਹੜਾ ਸਿਨੇਮਾ ਦੇਖੋ ਯੂਥ ਨੂੰ ਜੋੜਦਾ ਸਿਨੇਮਾ। ਜੇ ਯੂਥ ਨੂੰ ਜੋੜਨਾ ਤਾਂ ਅੱਛਾ ਸਿਨੇਮਾ ਜ਼ਰੂਰੀ ਆ। ਤੁਸੀਂ ਰਾਤ ਨੂੰ ਸਾਊਥ ਦੀਆਂ ਫਿਲਮਾਂ ਦੇਖ ਲਈਆਂ, ਪਾਕਿਸਤਾਨੀ ਦੇਖ ਲਿਆ, ਚੱਕ ਕੇ ਨਕਲਾਂ ਮਾਰ ਕੇ, ਉਹ ਕੰਮ ਛੱਡੋ, ਮਿਹਨਤ ਕਰੋ। ਹੁਣ ਜੱਸੜ ਉਹਨਾਂ ਨੇ ਦੋ ਸਾਲ ਲਾ ਕੇ ਫਿਲਮ ਬਣਾਈ ਆ, ਉਹਦਾ ਲੋਕਾਂ 'ਚ ਦੰਦ ਚਰਚਾ ਹੈਗੀ ਆ। ਅਤੇ ਇਸੇ ਕਰਕੇ ਆਪਾਂ ਵੀ, ਮੈਂ ਸਿਨੇਮੇ ਦੇ ਜੁੜੇ ਜਿੰਨੇ ਨਵਾਂ ਯੂਥ ਆ, ਉਹਨਾਂ ਨੂੰ ਕਹਿਣਾ ਜੇ ਕੁਛ ਕਰਨਾ ਤਾਂ ਵਧੀਆ ਕਰੋ।
ਤੁਸੀਂ ਸਾਊਥ ਦੀ ਫਿਲਮਾਂ ਦੀ ਗੱਲ ਕੀਤੀ ਹੈ ਨਾ, ਹੁਣ ਅੱਜ ਕੱਲ੍ਹ ਫਿਲਮਾਂ ਰਿਲੀਜ਼ ਹੋ ਰਹੀਆਂ, ਉਹਨਾਂ ਨੂੰ ਸਾਊਥ ਦੀ ਫਿਲਮਾਂ ਨਾਲ ਟੱਕਰ ਦਿੱਤੀ ਜਾ ਰਹੀ ਹੈ ਵੀ ਹਾਂ ਉਹਨਾਂ ਨਾਲ ਵਰਗਾ ਐਕਸ਼ਨ ਹੋ ਰਿਹਾ ਫਿਲਮਾਂ 'ਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਐਕਸ਼ਨ ਸਾਊਥ ਵਾਲੇ, ਉਹਨਾਂ ਦਾ ਇੱਕ ਟਰੈਂਡ ਚੱਲ ਰਿਹਾ, ਉਹਨਾਂ ਦਾ ਫਿਲਮਾਂ ਦਾ ਟਰੈਂਡ ਚੱਲ ਰਿਹਾ, ਉਹ ਦਿਖਾਉਂਦੇ, ਉਹਨਾਂ ਦੀ ਫਿਲਮਾਂ ਹਿੱਟ ਹੁੰਦੀਆਂ। ਪਰ ਸਾਡੇ ਪੰਜਾਬ 'ਚ ਤਾਂ ਆਲਰੇਡੀ ਐਕਸ਼ਨ ਗਲਤ ਚੱਲ ਰਿਹਾ ਨਾ ਇਸ ਟਾਈਮ, ਜੋ ਪੰਜਾਬ ਦੇ ਹਾਲਾਤ, ਗੈਂਗਸਟਰਵਾਦ ਹੈ, ਕਿਸੇ ਨੂੰ ਵੀ ਗੋਲੀ ਮਾਰ ਦਿੰਦੇ ਹੈ, ਕਿਸੇ ਦਾ ਵੀ ਘਰ ਲੁੱਟ ਲੈਂਦੇ, ਸੜਕ 'ਤੇ ਜਾਂਦਾ ਬੰਦਾ ਸੇਫ ਨਹੀਂ ਹੈਗਾ। ਅਤੇ ਤੁਸੀਂ ਇਹੋ ਜਿਹੀਆਂ ਫਿਲਮਾਂ ਨਾ ਬਣਾਓ ਬਾਈ, ਤੁਸੀਂ ਪੰਜਾਬ ਨੂੰ ਬਚਾਉਣ ਦੀ ਗੱਲ ਕਰੋ। ਅਸੀਂ ਜਿਵੇਂ ਅੱਜ ਗੀਤ ਰਿਲੀਜ਼ ਕੀਤਾ ਜਵਾਨੀ ਇਹ ਬੱਲੇ ਨਹੀਂ ਬੱਲੇ, ਜਵਾਨੀ ਦੀ ਬੱਲੇ ਬੱਲੇ ਦੀ ਗੱਲ ਕਰੋ। ਤੁਸੀਂ ਨਸ਼ਿਆਂ ਵੱਲ ਤੋਰ ਰਹੇ ਹੋ ਪੰਜਾਬ ਨੂੰ, ਨਸ਼ਿਆਂ ਦੀਆਂ ਫਿਲਮਾਂ ਬਣਾ ਰਹੇ ਹੋ। ਮੈਂ ਦੇਖਿਆ ਬਹੁਤ ਸਾਰੀਆਂ ਵੈਬ ਸੀਰੀਜ਼ਾਂ ਨਸ਼ੇ ਨਸ਼ੇ, ਵੀ ਨਸ਼ਾ ਤਾਂ ਆਲਰੇਡੀ ਬਹੁਤ ਹੋ ਗਿਆ। ਜੇ ਹੈਗਾ, ਅਸੀਂ ਇਕੱਲਾ ਪੰਜਾਬ ਨਹੀਂ ਹੈਗਾ, ਪੰਜਾਬ ਨੂੰ ਬਦਨਾਮ ਕੀਤਾ ਸਰਕਾਰਾਂ ਨੇ, ਬਦਨਾਮ ਕੀਤਾ। ਮੈਂ ਸ਼ਰੇਆਮ ਤੁਹਾਡੇ ਚੈਨਲ 'ਤੇ ਕਹਿੰਦਾ, ਟਾਰਗੇਟ ਕੀਤਾ ਗਿਆ ਪੰਜਾਬ ਨੂੰ, ਉਹ ਕਿਸੇ ਗੱਲ 'ਤੇ ਵੀ ਹੋਵੇ। ਬਾਕੀ ਸਟੇਟਾਂ 'ਚ ਨਸ਼ਾ ਨਹੀਂ ਹੈ? ਹੈਗਾ। ਸਾਡਾ ਯੂਥ ਥੋੜ੍ਹਾ ਜਿਹਾ ਕੀ ਹੈ, ਐਗਰੈਸਿਵ ਹੈ, ਸ਼ੋਅ ਅਪ ਜ਼ਿਆਦਾ ਕਰਦਾ, ਰੀਲਾਂ ਜ਼ਿਆਦੀਆਂ ਪਾਉਂਦਾ, ਉਹਦੇ ਕਰਕੇ ਟਾਰਗੇਟ ਹੁੰਦਾ। ਇਸ ਕਰਕੇ ਇਹਨਾਂ ਚੀਜ਼ਾਂ 'ਤੇ ਵਰਕ ਕਰਨ ਦੀ ਲੋੜ ਆ, ਸਰਕਾਰਾਂ ਨੂੰ ਵੀ ਕਰਨ ਦੀ ਲੋੜ ਆ, ਫਿਲਮਾਂ ਵਾਲਿਆਂ ਨੂੰ ਵੀ ਕਰਨ ਦੀ ਲੋੜ ਆ। ਸਾਊਥ ਦੀਆਂ ਫਿਲਮਾਂ ਬਣਾਓ, ਫਿਰ ਮੈਂ ਕਹਿੰਦਾ ਚੱਲਦੀਆਂ ਉਹਨਾਂ ਦੀਆਂ ਫੈਮਿਲੀ ਫਿਲਮਾਂ, ਸਾਡੀਆਂ ਵੀ ਇੱਥੇ ਫੈਮਿਲੀ ਕਲਚਰ ਆ ਸਾਡਾ, ਬਣਾਓ ਫਿਰ ਕਲਚਰ 'ਤੇ ਫਿਲਮਾਂ। ਜੇ ਤੁਸੀਂ ਚਾਹੁੰਦੇ ਹੋ ਪੰਜਾਬ ਰੀਪ੍ਰਜੈਂਟ ਕਰਨਾ ਅਤੇ ਉਹਨੂੰ ਬਣਾਓ ਵਧੀਆ, ਮੈਂ ਨਾਲ ਜੁੜਦਾ ਤੁਹਾਡੇ।
ਹੁਣ ਜੇ ਗੱਲ ਕਰੀਏ, ਜਿਵੇਂ ਤੁਸੀਂ ਅ, ਗੱਲ ਕਰੀਏ ਜਵਾਨੀ ਬੱਲੇ ਬੱਲੇ ਦੀ ਅ, ਗਾਣੇ ਦੀ, ਠੀਕ ਹੈ, ਉਹਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਮੈਂ ਦੇਖੋ, ਮੈਂ ਇੱਕ ਪਹਿਲਾਂ ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਆ, ਬਿੰਦ ਰੱਖੀਏ ਨਾਲ ਮੇਰਾ ਬਹੁਤ ਪਿਆਰ ਸੀ। ਸ਼ਮਸ਼ੇਰ ਸੰਧੂ ਜੀ ਨੇ ਕਿਹਾ ਯਾਰ ਵੀਡੀਓ ਬਣਾਈਏ, ਅਤੇ ਬਿੰਦ ਰੱਖੀਏ ਨੂੰ ਜਦੋਂ ਮੈਂ ਸਟੋਰੀ ਸੁਣਾਈ, ਉਹ ਕਹਿੰਦਾ ਬਾਈ ਕੱਲ੍ਹ ਹੀ ਆ ਰਿਹਾ ਮੈਂ। ਅਤੇ ਅਸੀਂ ਉਹ ਤਿੰਨ ਦਿਨਾਂ 'ਚ ਗਾਣਾ ਸ਼ੂਟ ਕੀਤਾ ਸੀ। ਉਹ ਪਹਿਲਾ ਗਾਣਾ ਸੀ ਜਿਹਦੇ 'ਚ ਓਰੀਜਨਲ ਗੰਨਾਂ, ਓਰੀਜਨਲ ਪੁਲਿਸ, ਓਰੀਜਨਲ ਸਾਰੇ ਗੱਡੀਆਂ ਗੁੱਡੀਆਂ, ਸਭ ਕੁਛ ਓਰੀਜਨਲ ਯੂਜ਼ ਕੀਤਾ ਸੀ। ਹੁਣ ਫਿਰ ਮੈਂ ਜਦੋਂ ਕਿਸਾਨੀ 'ਤੇ ਇੱਕ ਗੀਤ ਕੀਤਾ ਸੀਗਾ, ਸਤਲੁਜ ਦਾ ਪਾਣੀ, ਉਹ ਮੇਰਾ ਆਪਣਾ ਗਾਇਆ ਸੀ ਗੀਤ, ਉਹ ਇੱਕ ਹਿਸਟਰੀ ਬਣ ਗਿਆ ਗਾਣਾ, ਉਹ ਮੈਂ ਉਹ ਡਾਇਰੈਕਟ ਕੀਤਾ। ਅਤੇ ਤੀਜਾ ਗਾਣਾ ਜਦੋਂ ਭਾਜੀ ਨੇ ਮੈਨੂੰ ਸੁਣਾਇਆ, ਕਹਿੰਦੇ ਯਾਰ ਤੂੰ ਵੀਡੀਓ ਬਣਾ ਕੇ ਦੇ। ਮੈਂ ਕਿਹਾ ਮੈਂ ਨਹੀਂ ਆਉਣਾ ਚਾਹੁੰਦਾ ਇਸ ਕੰਮ 'ਚ, ਵੀ ਬਹੁਤ ਸਾਰੇ ਲੋਕ ਅਪਰੋਚ ਕਰਦੇ ਆ, ਪਰ ਉਹਨਾਂ ਨਾਲ ਪਿਆਰ ਇਸ ਤਰ੍ਹਾਂ ਦਾ। ਫਿਰ ਜਦੋਂ ਗੀਤ ਸੁਣਿਆ ਮੈਂ, ਫਿਰ ਮੈਂ ਕਿਹਾ ਚਲੋ ਮੈਂ ਕਰਕੇ ਦਿੰਦਾ। ਫਿਰ ਤੁਸੀਂ ਦੇਖਿਆ ਗੀਤ, ਮੇਰਾ ਖਿਆਲ ਮੈਂ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਇਸ ਤਰ੍ਹਾਂ ਦੇ ਗੀਤਾਂ ਨੂੰ ਪਿਆਰ ਜ਼ਰੂਰ ਦਿਓ। ਤੁਸੀਂ ਬਹੁਤ ਕੁਝ ਸੁਣਦੇ ਹੋ, ਤੁਹਾਡੇ ਪਿਆਰ ਨਾਲ ਹੀ ਸਾਡਾ ਹੌਸਲਾ ਵਧੂਗਾ। ਜੇ ਸਾਡਾ ਹੌਸਲਾ ਵਧੂਗਾ, ਸਾਨੂੰ ਕੰਮ ਕਰਨ ਦੀ ਅੰਦਰੋਂ ਲਾਲਸਾ ਪੈਦਾ ਹੋਊਗੀ, ਅਸੀਂ ਕੁਝ ਚੰਗਾ ਕਰ ਸਕਾਂਗੇ।
ਤੇ ਇੱਕ ਆਖਰ 'ਚ ਸਾਡੀ ਆਡੀਅੰਸ ਨੂੰ ਇੰਡਸਟਰੀ ਲਈ ਕੀ ਮੈਸੇਜ ਦੇਣਾ ਚਾਹੋਗੇ?
ਜਵਾਨੀ ਹੈ ਬੱਲੇ ਨੀ ਬੱਲੇ, ਵੀ ਖੁਸ਼ ਰਹੋ, ਕਿਸੇ ਦਾ ਮਨ ਨਾ ਦੁਖਾਓ। ਸਭ ਤੋਂ ਵੱਡਾ ਪਾਪ ਆ ਕਿਸੇ ਦਾ ਮਨ ਦੁਖਾਉਣਾ। ਆਪਣਾ ਮਨ ਖੁਸ਼ ਰੱਖਣਾ ਅਤੇ ਕਿਸੇ ਦਾ ਦਿਲ ਨਾ ਦੁਖਾਓ। ਪੰਜਾਬ ਲਈ ਕੁਛ ਕਰੋ, ਚੰਗੇ ਬਣ ਜਾਓ। ਮਾੜੇ ਦਾ ਤਾਂ ਅੰਤ ਅੰਤ ਹੀ ਹੈ, ਰਾਵਣ ਹੋਵੇ ਭਾਵੇਂ ਕੋਈ ਹੋਵੇ। ਇਸ ਕਰਕੇ ਚੰਗਿਆਈ ਦਾ ਮੁੱਲ ਪਾਓ, ਮਾਂ ਬਾਪ ਦੀ ਸੇਵਾ ਕਰੋ ਜਿੰਨੀ ਕਰ ਸਕਦੇ ਹੋ, ਆਪਸੀ ਭਾਈਚਾਰਾ ਬਣਾਓ ਜਿਹੜਾ ਟੁੱਟ ਰਿਹਾ ਅੱਜ, ਜਿਹਦੀ ਜ਼ਰੂਰਤ ਹੈ। ਤੁਸੀਂ ਸੜਕ 'ਤੇ ਪਏ ਬੰਦੇ ਦਾ ਐਕਸੀਡੈਂਟ ਹੁੰਦਾ, ਉਹਦੀ ਵੀਡੀਓ ਨਾ ਬਣਾਓ, ਉਹਨੂੰ ਹਸਪਤਾਲ ਪਹੁੰਚਾਓ। ਇਹੀ ਬੇਨਤੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਸਾਖਾ ਜੀ ਤੁਹਾਡਾ, ਤੁਹਾਡੀ ਟੀਮ ਦਾ ਬਹੁਤ ਸਤਿਕਾਰ।